Punjab ਦੇ ਲੁਧਿਆਣਾ ਜ਼ਿਲ੍ਹੇ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਹੁਣ ਸ਼ਰਾਰਤੀ ਅਨਸਰ ਗੁਰਦੁਆਰਾ ਸਾਹਿਬ ਦੀ ਗੋਲਕ ਵੀ ਚੋਰੀ ਕਰ ਰਹੇ ਨੇ। ਘਟਨਾ ਥਾਣਾ ਮੇਹਰਬਾਨ ਇਲਾਕੇ ਦੀ ਹੈ। ਦੇਰ ਰਾਤ ਚਾਰ ਬਦਮਾਸ਼ਾਂ ਨੇ ਰਾਹੋਂ ਰੋਡ ਸਥਿਤ ਪਿੰਡ ਕੱਕਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਗੁਰਦੁਆਰਾ ਸਾਹਿਬ 'ਚ ਰੱਖੀ ਗੋਲਕ ਚੋਰ ਲੈ ਗਏ। ਸ਼ਰਾਰਤੀ ਅਨਸਰ ਗੋਲਕ ਚੋਰੀ ਕਰਕੇ ਗੁਰਦੁਆਰਾ ਸਾਹਿਬ ਤੋਂ ਚਲੇ ਗਏ, ਪਰ ਦੱਸਿਆ ਜਾ ਰਿਹਾ ਹੈ ਕਿ ਗੋਲਕ 'ਚ ਕਰੀਬ ਅੱਠ ਤੋਂ ਦਸ ਹਜ਼ਾਰ ਰੁਪਏ ਦੀ ਨਕਦੀ ਵੀ ਸੀ। ਜਦੋਂ ਗ੍ਰੰਥੀ ਹਰਦੇਵ ਸਿੰਘ ਗੁਰਦੁਆਰੇ ਆਇਆ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਦੇਖਿਆ ਕਿ ਗੁਰਦੁਆਰੇ ਦੇ ਗੇਟ ਦਾ ਤਾਲਾ ਵੀ ਟੁੱਟਿਆ ਹੋਇਆ ਹੈ ਤੇ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਗਾਇਬ ਹੈ। ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪ੍ਰਧਾਨ ਸੰਤੋਖ ਸਿੰਘ ਅਤੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ।
ਕੁਛ ਨਹੀਂ ਜੀ, ਮੈਂ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੇ ਪਾਟੀ ਸਾਹਿਬ ਹੋ ਨਾ ਤੁਸੀਂ?
ਹਾਂਜੀ ਹਾਂਜੀ।
ਪਾਟੀ ਸਾਹਿਬ, ਅ, ਤੁਹਾਨੂੰ ਨਹੀਂ ਪਤਾ ਲੱਗਿਆ ਕਿ ਅ, ਚੋਰੀ ਹੋ ਰਹੀ ਆ ਗੁਰਦੁਆਰਾ ਸਾਹਿਬ ਦੇ ਵਿੱਚ?
ਨਹੀਂ ਨਹੀਂ ਜੀ, ਮੈਂ ਕ- ਇੱਥੇ ਹੈ ਨਹੀਂ ਸੀ ਰਾਤ, ਮੈਂ ਘਰੇ ਸੀ।
ਅੱਛਾ ਜੀ।
ਮੈਂ ਸਾਢੇ ਚਾਰ ਵਜੇ ਆਇਆ ਸਵੇਰੇ,
ਤੁਹਾਡੀ
ਵੈਪਨ ਵੂਪਨ ਲੈ ਕੇ ਆਉਂਦੇ ਨੇ, ਸਾਡਾ ਕੋਈ ਬੰਦਾ ਰਹਿੰਦਾ ਨਹੀਂ ਇੱਥੇ ਡਰਦਾ।
ਉਦੋਂ ਸਾਢੇ ਸਾਢੇ ਚਾਰ ਵਜੇ ਮੈਂ ਆਇਆ, ਤਾਲੇ ਟੁੱਟੇ ਹੋਏ ਸੀ। ਫਿਰ ਮੈਂ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ, ਉਹ ਆਏ, ਉਹਨਾਂ ਨੇ ਫਿਰ ਸਾਰਿਆਂ ਨੂੰ ਇਕੱਠਿਆਂ ਕੀਤਾ ਜੀ।
ਪਰ ਜਿਸ ਤਰ੍ਹਾਂ ਵੀ ਦੇਖੋ ਜੀ, ਸਰਪੰਚ ਆਰਡਰ ਆਏ ਹੋਏ ਸਰਕਾਰ ਵੱਲੋਂ ਵੀ ਠਿੱਕਰੀ ਪੈਰਾ ਲਗਵਾਉਣ ਦੇ, ਇੱਧਰ ਕੋਈ ਠਿੱਕਰੀ ਪੈਰਾ ਵਗੈਰਾ ਨਹੀਂ ਲਗਾਇਆ ਜਾਂਦਾ ਜੀ?
ਨਹੀਂ, ਸਾਡੇ ਪਿੰਡ ਅਜੇ ਲੱਗਾ ਨਹੀਂ ਠੀਕਰੀ ਪੈਰਾ। ਪਹਿਲੋਂ ਲਾਇਆ ਸੀ, ਹੁਣ ਥੋੜ੍ਹੇ ਦਿਨ ਹੋਏ ਨੇ ਨਹੀਂ ਲੱਗਾ।
ਤੇ
ਲਾਵਾਂਗੇ ਕਿੱਥੇ ਕਿੱਥੇ ਜੀ, ਤੁਸੀਂ ਸਾਹਮਣੇ ਮਾੜੀ ਨਿਗਾਹ ਜੀ ਤਾਂ ਮਾਰੋ, ਕਿੱਥੇ ਤੱਕ ਲਾ ਦਾਂਗੇ ਅਸੀਂ ਵੀ।
ਠੀਕਰੀ ਪੈਰਾ ਨਹੀਂ ਅਜੇ ਲੱਗਾ।
ਹਜੇ ਕੋਈ ਨਹੀਂ ਹੈ।
ਕਲੋਨੀਆਂ ਬਹੁਤ ਨਜਾਇਜ਼ ਕੱਟੀਆਂ ਗਈਆਂ, ਇਹਦੇ ਵਿੱਚ ਬੰਦੇ ਹੁਣ ਕਿਹੜੇ ਨਹੀਂ ਪਛਾਣ ਹੁੰਦੀ, ਅਗਲਾ ਕਿੰਨਾ ਕੁ ਕਲੋਨੀਆਂ ਵਿੱਚ ਜਾ ਕੇ ਪਹਿਰਾ ਲਾ ਸਕਦਾ ਅਗਲਾ।
ਹਾਂ, ਨਵੇਂ ਨਵੇਂ ਬੰਦੇ ਆਏ, ਕੀ ਪਛਾਣ ਲੱਗਦੇ, ਕੀ ਪਤਾ।
ਤੇ ਸ- ਸਰਕਾਰ ਸਰਕਾਰ ਅੱਗੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਕੋਲ ਇਹ ਵੀ ਇਹਨਾਂ ਤੇ ਨੱਥ ਪਾਈ ਜਾਵੇ ਜੀ, ਜਿਹੜਾ ਰੋਜ਼ ਹੋ ਰਿਹਾ, ਇੱਕ ਦਿਨ ਥੋੜ੍ਹੀ ਹੋ ਰਿਹਾ, ਰੋਜ਼ ਹੋ ਰਿਹਾ।
ਸਾਡੇ ਇੱਥੇ ਆਲੇ ਦੁਆਲੇ ਏਰੀਏ ਦੇ ਵਿੱਚ ਬਹੁਤ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਨੇ।
ਅੱਜ ਦੋ ਵਾਰਦਾਤਾਂ ਸਾਡੇ ਦੋ
ਸਾਡੇ ਇੱਥੇ ਪਿੰਡ ਦੇ ਆਲੇ ਦੁਆਲੇ ਜਾਣੀ ਕਿ ਜਿਹੜੇ ਸੜਕ ਮੰਨ ਲਓ ਤਾਜਪੁਰ ਤੋਂ ਜਾਂ ਟਿੱਬਾ ਰੋਡ ਤੋਂ ਆਉਂਦੀਆਂ ਨੇ, ਇੱਥੇ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ। ਅੱਜ ਸਵੇਰੇ ਸਾਢੇ ਚਾਰ ਕੁ ਜਾਂ ਪੰਜ ਕੁ ਵਜੇ ਸਾਡੇ ਪਿੰਡ ਦੇ ਇੱਕ ਦੋਜੀ ਆ, ਉਹਦੇ ਨਾਲ ਵੀ ਲੁੱਟ ਖੋਹ ਹੋਈ ਆ, ਉਹਦੇ 'ਤੇ ਵੀ ਮਾਰਿਆ ਮੁਰੇ ਸੱਟਾਂ ਸੁੱਟਾਂ ਵੀ ਮਾਰੀਆਂ ਨੇ। ਪਰ ਦੇਖੋ ਹੁਣ ਪ੍ਰਸ਼ਾਸਨ ਹੁੰਦਾ ਜਾਣੀ ਕਿ ਇੱਕ ਦੋ ਦਿਨ ਦੇ
ਰੋਜ਼ ਹੀ ਹੁੰਦਾ ਹੈ।
ਡੇਲੀ ਹੁੰਦੀ ਆ, ਵੈਪਨ ਵੂਪਨ ਹੁੰਦਾ ਇਹਨਾਂ ਦੇ ਕੋਲੇ।
ਵਿੱਚ ਵਿੱਚ ਕੋਈ ਨਾ ਕੋਈ ਹੁੰਦਾ ਹੀ ਆ। ਵੈਪਨ ਹੁੰਦੇ ਇਹਨਾਂ ਕੋਲੇ, ਹਥਿਆਰ ਹੁੰਦੇ ਨੇ, ਦਾਤ ਦੂਤ ਹੁੰਦੇ ਨੇ ਇਹਨਾਂ ਕੋਲੇ। ਹੁਣ
ਸਾਡੇ ਵਰਗਾ ਸਰਪੰਚ ਨਹੀਂ ਇੱਥੇ ਸੇਫ ਹੈਗਾ, ਗੁਰੂ ਘਰ ਨਹੀਂ ਸੇਫ ਹੈਗਾ, ਆਮ ਜਨਤਾ ਕੀ ਸੇਫ ਹੋਊਗੀ ਇੱਥੇ, ਤੁਸੀਂ ਇਹ ਦੇਖ ਲਓ।
ਪਰ ਸਰਕਾਰ ਤਾਂ ਕਹਿੰਦੀ ਕਿ ਜਿਹੜੇ ਵੈਪਨ ਦੇ ਨੇ ਉਹ ਸ਼ਨਾਖਤ ਕੀਤੀ ਜਾਊਗੀ।
ਕੋਈ ਸ਼ਨਾਖਤ ਨਹੀਂ ਕੀਤੀ। ਜਦੋਂ ਸਾਡਾ ਟਰੈਕਟਰ ਚੋਰੀ ਕਰਨ ਆਏ ਸੀਗੇ, ਉਹਨਾਂ ਦੇ ਸ਼ਰੇਆਮ ਅਸੀਂ ਕੋਈ ਨਹੀਂ ਹੋਈ ਹਜੇ ਤੱਕ ਤਾਂ।
ਡੇਢ ਮਹੀਨਾ ਹੋ ਗਿਆ, ਅਜੇ ਤੱਕ ਤੇ ਹੋਈ ਨਹੀਂ।
ਉਹਨਾਂ ਦੇ ਕੋਲੇ ਵੈਪਨ ਸੀਗੇ, ਗੱਡੀ ਸਕਾਰਪੀਓ ਜੈਡ ਬਲੈਕ। ਚੋਰ ਵੀ ਅੱਜ ਕੱਲ੍ਹ ਤਾਂ ਤੁਸੀਂ ਦੇਖੋ ਸਕਾਰਪੀਓ 'ਚ ਤਾਂ ਚੋਰ ਆਉਂਦੇ ਨੇ, ਕੋਈ ਐਂ ਤਾਂ ਹੈ ਨਹੀਂ, ਜੈਡ ਬਲੈਕ ਸ਼ੀਸ਼ਿਆਂ ਦੇ ਵਿੱਚ ਚੋਰ ਆਏ ਨੇ। ਪੂਰੀ ਸੀਸੀਟੀਵੀ, ਪੂਰਾ ਏ ਟੂ ਜ਼ੈਡ ਸਰਕਾਰੀ ਕੈਮਰਿਆਂ ਦੇ ਵਿੱਚ ਟਰੈਕਟਰ ਜਾਂਦਾ ਅੱਜ ਫਿਰ ਵੀ ਨਹੀਂ, ਮੂੰਹ ਖੁੱਲ੍ਹੇ ਹੋਏ, ਕੋਈ ਕਿਸੇ ਦਾ ਮੂੰਹ ਨਹੀਂ ਬੰਨੇ ਟਰੈਕਟਰ ਜਦੋਂ ਚੋਰੀ ਹੋਇਆ ਉਦੋਂ ਬਿਲਕੁਲ ਐਂ ਸੀਗਾ, ਪਰ ਨਹੀਂ ਬੰਦੇ ਪਛਾਣੇ ਗਏ।
ਫਿਰ ਕਿਤੇ ਫਿਰ ਕਿਤੇ ਨਾ ਕਿਤੇ ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਢਿੱਲ ਅ, ਆਪਾਂ ਮੰਨਾਂਗੇ ਜੀ।
ਬਿਲਕੁਲ ਢਿੱਲੀ ਹੈ ਜੀ। ਫਿਰ ਇੱਥੇ 'ਚ ਤਾਂ ਅਸੀਂ ਇਹੀ ਕਹਿ ਸਕਦੇ ਹਾਂ, ਪਰ ਅਸੀਂ ਆਪਦੇ ਤੌਰ ਦੇ ਉੱਤੇ ਹੁਣ ਕਰਾਂਗੇ।
ਢਿੱਲਿਆ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ।
ਜੇ ਸਾਡੇ ਗੁਰੂ ਘਰ 'ਚ ਐਸਾ ਕੰਮ ਹੋਇਆ, ਅਸੀਂ ਆਪਦੇ ਮੁੰਡੇ ਸਾਰੇ ਲਾ ਕੇ ਦੋ ਚਾਰ ਦਿਨ ਦੇਖਾਂਗੇ, ਪਰ ਕਰਾਂਗੇ ਜ਼ਰੂਰ, ਕਾਰਵਾਈ ਪੂਰੀ ਕਰਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।